ਕੋਰ ਅਹਿਮ ਮੁੱਦੇ ਤੇ ਵਿਚਾਰ-ਵਟਾਂਦਰਾ ਲਏ ਕਿ ਤੋਂ ਸਾਹਮਣੇ ਹਾਜ਼ਰ ਹੋਏ ਆ ਅਕਸਰ ਹੀ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚਕਾਰ ਕੁੜੱਤਨ ਦੇਖਣ ਨੂੰ ਮਿਲੀ ਆ ਪਿੱਛੇ ਜਿਹੇ ਇਹ ਕੁੜੱਤਨ ਇੰਨੀ ਵੱਧ ਗਈ ਕਿ ਇਦਾਂ ਲੱਗਣ ਲੱਗਿਆ ਕਿ ਇਹਨਾਂ ਦੋਵੇਂ ਮੁਲਕਾਂ ਦੇ ਵਿਚਾਲੇ ਹੁਣ ਕਦੇ ਸੰਧੀ ਹੋ ਹੀ ਨਹੀਂ ਸਕਦੀ ਦਰਸਲ ਭਾਰਤ ਦਾ ਇਹ ਇਲਜ਼ਾਮ ਰਿਹਾ ਕਿ ਖਾਲਿਸਤਾਨ ਪੱਖੀ ਜਾਂ ਗਰਮ ਪੱਖੀ ਜਿਹੜੇ ਲੋਕ ਨੇ ਉਹ ਕੈਨੇਡਾ ਦੇ ਵਿੱਚ ਰਹਿ ਕੇ ਭਾਰ ਦੇ ਪ੍ਰਤੀ ਕੋਈ ਸਾਜ਼ਿਸ਼ ਘੜਦੇ ਨੇ ਜਦ ਕਿ ਕੈਨੇਡਾ ਦਾ ਇਹ ਕਹਿਣਾ ਹੈ ਕਿ ਕੈਨੇਡਾ ਦੇ ਜਿਹੜੇ ਵਸਨੀਕ ਨੇ ਕੈਨੇਡਾ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਮਰਵਾਉਣ ਦੇ ਵਿੱਚ ਉਹਨਾਂ ਦੇ ਕਤਲ ਕਰਾਉਣ ਦੇ ਵਿੱਚ ਭਾਰਤੀਆਂ ਕੁਝ ਏਜੰਸੀਆਂ ਦਾ ਸਿੱਧਾ ਸਿੱਧਾ ਹੱਥ ਰਿਹਾ ਹੈ ਜਿਹੜਾ ਕਿ ਉਹ ਕਹਿੰਦੇ ਰਹੇ ਕਿ ਸਾਡੇ ਕੋਲ ਉਸ ਦੇ ਪੁਖਤਾ ਸਬੂਤ ਵੀ ਨੇ ਪਰ ਇਸ ਵਕਤ ਇੱਕ ਜਹੀ ਵੱਡੀ ਖਬਰ ਆਈ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਜਿੱਥੇ ਇੱਕ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਦੇ ਦੌਰੇ ਤੇ ਨੇ ਉਸੇ ਦੌਰਾਨ ਕੈਨੇਡਾ ਦੀ ਖੁਫੀਆ ਏਜੰਸੀ ਸੀਐਸਆਈਐਸ ਦਾ ਇੱਕ ਵੱਡਾ ਕਬੂਲਨਾਮਾ ਸਾਹਮਣੇ ਆਇਆ ਕੀ ਕਬੂਲ ਕਰਦੇ ਨੇ ਸੀਐਸਆਈਐਸ ਨੇ ਮੰਨਿਆ ਕਿ ਕੈਨੇਡਾ ਤੇ ਧਰਤੀ ਤੇ ਖਾਲਸਤਾਨੀ ਹਮਾਇਤੀ ਕਾਫੀ ਸਰਗਰਮ ਨੇ ਕੈਨੇਡਾ ਦੇ ਵਿੱਚ ਫੰਡ ਇਕੱਠਾ ਕਰਕੇ ਭਾਰਤ ਦੇ ਖਿਲਾਫ ਹਿੰਸਾ ਦਾ ਪਲਾਨ ਤਿਆਰ ਹੁੰਦਾ ਸੀਐਸਆਈਐਸ ਨੇ ਪਹਿਲੀ ਵਾਰ ਖਾਲਸਤਾਨੀ ਹਮਾਇਤੀਆਂ ਨਾਲ ਜੋੜਿਆ ਕੱਟੜ ਪੰਥੀ ਸ਼ਬਦ ਕੈਨੇਡਾ ਦੀ ਸੁਰੱਖਿਆ ਨੂੰ ਲੈ ਕੇ ਸੀਐਸਆਈਐਸ ਦੀ ਸਾਲਾਨਾ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਖਾਲਸਤਾਨੀ ਐਕਟੀਵਿਟੀ ਕੈਨੇਡਾ ਤੇ ਹਿੱਤਾਂ ਲਈ ਖਤਰਾ ਹੈ ਇਸ ਏਜੰਸੀ ਨੇ ਵੀ ਕਿਹਾ ਖਾਲਸਤਾਨੀ ਕੱਟੜਪੰਥੀਆਂ ਦੀ ਵਜ੍ਹਾ ਨਾਲ ਭਾਰਤ ਦਾ ਕੈਨੇਡਾ ਦੇ ਵਿੱਚ ਲਗਾਤਾਰ ਦਖਲ ਵਧ ਰਿਹਾ ਪੀਐਮ ਮੋਦੀ ਦੀ ਕੈਨੇਡਾ ਫੇਰੀ ਦੌਰਾਨ ਇਹ ਸੀਐਸਆਈ ਦੀ ਇੱਕ ਰਿਪੋਰਟ ਆਈ ਹੈ ਦੋਵਾਂ ਦੇਸ਼ਾਂ ਨੇ ਬੀਤੇ ਦਿਨੀ ਸਬੰਧ ਸੁਧਾਰਨ ਤੇ ਲਈ ਅਹਿਮ ਕਦਮ ਚੁੱਕੇ ਨੇ ਭਾਰਤ ਨੇ ਤੇ ਕੈਨੇਡਾ ਮਿਲਤੋਂ ਹਾਈ ਕਮਿਸ਼ਨ ਸ਼ੁਰੂ ਕਰਨ ਦੇ ਲਈ ਰਾਜ਼ੀ ਹੋਏ ਨੇ ਕੈਨੇਡਾ ਦੇ ਪੀਐਮ ਕਾਰਨੀ ਵੀ ਨੱਜਰ ਕਤਲकांड ਦੇ ਸਵਾਲ ਤੋਂ ਬਚਦੇ ਹੋਏ ਨਜ਼ਰ ਜ਼ਰੂਰ ਆਏ ਨੇ ਸੋ ਅਜਿਹੇ ਦੇ ਵਿੱਚ ਸੀਐਸਆਈ ਸੀਐਸਆਈਐਸ ਵੱਲੋਂ ਇੱਕ ਵੱਡਾ ਖੁਲਾਸਾ ਇੱਕ ਕਹਿ ਸਕਦੇ ਹੋ ਕਿ ਕਬੂਲਨਾਮਾ ਕਿਵੇਂ ਅੱਗੇ ਜਾ ਕੇ ਇਹਨਾਂ ਸਬੰਧਾਂ ਦੇ ਵਿੱਚ ਹੋਰ ਕੜਤਨ ਲਿਆਏਗਾ ਕਿਉਂਕਿ ਲਗਾਤਾਰ ਭਾਰਤਤਾ ਇਹ ਦਾਵਾ ਕਰਦਾ ਰਿਹਾ ਕਿ ਕੈਨੇਡਾ ਦੀ ਧਰਤੀ ਵਰਤੀ ਜਾ ਰਹੀ ਹੈ ਭਾਰਤ ਦੇ ਖਿਲਾਫ ਸਾਜ ਸੰਕਰਨ ਦੇ ਲਈ ਪਰ ਕੈਨੇਡਾ ਹਮੇਸ਼ਾ ਹੀ ਇਸ ਗੱਲ ਤੋਂ ਇਨਕਾਰੀ ਰਿਹਾ ਕੈਨੇਡਾ ਨੇ ਇਹ ਕਿਹਾ ਕਿ ਅਸੀਂ ਕਿਸੇ ਦੇ ਵੀ ਮੌਲਿਕ ਅਧਿਕਾਰ ਨਹੀਂ ਖੋ ਸਕਦੇ ਕਿਸੇ ਨੂੰ ਵੀ ਪ੍ਰੋਟੈਸਟ ਕਰਨ ਦਾ ਪੂਰਾ ਹੱਕ ਹੈ ਕਿਸੇ ਨੂੰ ਵੀ ਖਾਲਿਸਤਾਨ ਸਬੰਧੀ ਨਾਅਰੇ ਲਾਉਣ ਦਾ ਪੂਰਾ ਹੱਕ ਹੈ ਅਸੀਂ ਉਹਨਾਂ ਦੇ ਇਹ ਹੱਕ ਹਕੂਕ ਨਹੀਂ ਖੋ ਸਕਦੇ ਪਰ ਹੁਣ ਜਿਹੜੀ ਏਜੰਸੀ ਨੇ ਦਾਵਾ ਕੀਤਾ ਹੈ ਕਿ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਅਤੇ ਘੜੀਆਂ ਜਾ ਰਹੀਆਂ ਨੇ ਉਹ ਵਾਕਈ ਫਿਕਰ ਵਾਲੀ ਗੱਲ ਹੈ ਬਲਜੀਤ ਬੱਲੀ ਜੀ ਸੀਨੀਅਰ ਪੱਤਰਕਾਰ ਨੇ ਮਿਰਰ ਨਾਲ ਜੁੜੇ ਹੋਏ ਨੇ ਜਿਹੜੇ ਲਗਾਤਾਰ ਐਨਆਰਆਈ ਮਸਲਿਆਂ ਦੇ ਮਾਹਰ ਵੀ ਨੇ ਔਰ ਵਿਦੇਸ਼ ਨੀਤੀਆਂ ਪਰ ਵੀ ਚੰਗੀ ਜਾਣਕਾਰੀ ਰੱਖਦੇ ਨੇ ਬਲੀ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਇੱਕ ਪਾਸੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਦੇ ਵਿੱਚ ਨੇ ਦੂਜੇ ਪਾਸੇ ਸੀਐਸਆਈਐਸ ਵੱਲੋਂ ਇੰਨਾ ਵੱਡਾ ਖੁਲਾਸਾ ਕਰਨਾ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ ਉਹ ਵੈਸੇ ਪਹਿਲੀ ਗੱਲ ਪਹਿਲੀ ਗੱਲ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਚੰਗੀ ਗੱਲ ਹੈ ਰਾਜਨੀਤਿਕ ਗੱਲ ਹੈ ਦੋਵਾਂ ਮੁਲਕਾਂ ਦੇ ਪ੍ਰਧਾਨ ਮੰਤਰੀ ਇਕੱਠੇ ਹੋਏ ਜੀ ਉਹਨਾਂ ਨੇ ਡਿਪਲੋਮੈਟਿਕ ਤੌਰ ਤੇ ਦਬਾਅ ਬਣਾ ਕੇ ਕੰਮ ਕੀਤਾ ਬਿਲਕੁਲ ਤੇ ਇਸ ਮੌਕੇ ਤੇ ਹਮ ਤੋਂ ਵੱਧ ਪ੍ਰਸ਼ੰਸਾ ਕਰਨੀ ਬਣਦੀ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਹਾਂ ਜਿਨ੍ਹਾਂ ਨੇ ਸਾਰੀਆਂ ਰੋਧ ਦੇ ਬਾਵਜੂਦ ਕਿੰਨਾ ਵਿਰੋਧ ਹੋ ਰਿਹਾ ਸੀ ਵੀ ਨਾ ਬਲਾਓ ਉਹਦਾ ਬਲਾਏ ਜੀ ਕੁਝ ਪਹਿਲੀ ਮੀਟਿੰਗ ਜੀ ਹਾਂ ਇਹ ਜਿਹੜਾ ਐਡਾ ਵੱਡਾ ਫੈਸਲਾ ਕਰਨੇ ਦਾ ਹਮਾਰਾ ਦਰੰਦਾ ਹੂੰ ਸਾਡੇ ਮੁਲਕ ਵਾਸਤੇ ਕੈਨੇਡਾ ਦੇ ਲੋਕਾਂ ਵਾਸਤੇ ਸਾਡੇ ਮੁਲਕ ਦੇ ਲੋਕਾਂ ਵਾਸਤੇ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ ਜੀ ਬਹੁਤ ਹੀ ਵੈਲਕਮ ਜਿਹੜਾ ਸਟੈਪ ਹੈ ਆਇਆ ਕਰੀ ਹੈ ਦੇਖੋ ਦੇਖੋ ਜੇ ਜਨਨ ਵਿੱਚ ਕੋਈ ਫੰਕਸ਼ਨ ਕੋਈ ਮਸਲੇ ਹੈਗੇ ਵੀ ਸੀ ਜੀ ਜਿਹੜੇ ਡਿਜੀਟਲ ਸੋਨੈਤ ਜੀ ਉਹ ਜੀ ਇੰਟਰਫੇਰੀਅਰ ਚੋਤਰੀ ਸਿੰਘ ਜੀ ਇਸ ਚ ਪਰ ਅਫਰਾਜ਼ ਦਾ ਬੇਵਕ ਮਾਰ ਕੇ ਹਮੇਂ ਵੱਡੀਆਂ ਵੱਡੀਆਂ ਲੜਾਈਆਂ ਜਿੰਦਾ ਜਿਹੜੇ ਉਹ ਸੰਕਟ ਪੱਤਰ ਹੋ ਗਏ ਫਿਰ ਬੈਠਾ ਇੱਕ ਤਾਂ ਇਹ ਪਹਿਲਾ ਇੰਟਰਫੇਰੀਅਰ ਇਹ ਬਹੁਤ ਅੱਛਾ ਹੀ ਕੋਈ ਸ਼ੁਰੂਆਤ ਹੋਈ ਹੈ ਇਸ ਦੌਰਾਨ ਇਹ ਹੋਰ ਆਈ ਹੈ ਜੀ ਇਸ ਦੌਰਾਨ ਵੀ 에어ਪੋਰਟ ਕੋਈ ਪਹਿਲੀ ਨਹੀਂ ਹੈਗੀ ਹੂੰ ਆ ਕੁਝ ਸਮਾਂ ਪਹਿਲਾਂ ਵੀ ਜਿਹੜੀ ਕਿਸਮਤ ਸੀ ਸੀਸ ਦੀ ਉਹਦੇ ਉਹਨਾਂ ਨੇ ਸਿੱਖ ਇੱਕ ਸ਼ਬਦ ਵਰਤੇ ਆ ਕੀ ਹਾਂ ਇਹ ਇੱਕ ਚੈਲੰਜ ਹੈਗਾ ਹਾਂ ਯਾਦ ਰੱਖਣਾ ਤੁਹਾਨੂੰ ਜਿਹੜੇ মিডিਆ ਨਾਲ ਸੰਬੰਧਿਤ ਉਹਨੂੰ ਉਸੇ ਰਵਾ ਤੇ ਯੈਸ ਕਿਉਂਕਿ ਗੌਰਮੈਂਟਸ ਨੇ ਉਹ ਇੰਨਾ ਪ੍ਰੈਸ਼ਰ ਪਾਇਆ ਉਹਦੇ ਤੇ ਉਹ ਔਰ ਬੋਰਡ ਦੇ ਵਿੱਚੋਂ ਸ਼ਬਦ ਕੱਢੇ ਗਏ ਹਾਂ ਵਾਪਸ ਲੈ ਗਏ ਹਾਂ ਇਹ ਹੈ ਕਿ ਵਿਸ਼ਖੰਦਨ ਜੀ ਕਿਉਂਕਿ ਪ੍ਰਧਾਨਤਾ ਇੱਕ ਤਰ੍ਹਾਂ ਦਾ ਅਾਕੇ ਉਹਨਾਂ ਦਾ ਉਹ ਰਿਪੋਰਟ ਵੀ ਇਹੀ ਪਰਪਸ ਲਈ ਕਿ ਉਹ ਸਾਰਿਆਂ ਨੂੰ ਸਿੱਖਾਉ ਨੂੰ ਦਿੱਕਿਆ ਬਿਲਕੁਲ ਉਹਨੇ ਕੁਝ ਜਿਹੜੇ ਜਿਹੜੇ ਥੀਮਿਸਟ ਨਾਲ ਦਿੰਦੇ ਨੇ ਜਾਂ ਵਾਇਰਲਸ ਪ੍ਰੋਪੇਚਰ ਕਰਦੇ ਨੇ ਜਾਂ ਫੰਡਿੰਗ ਕਰਦੇ ਉਹਨਾਂ ਦਾ ਵਸਤੀ ਵਰਤਿਆ ਸੀ ਨਾ ਉਹ ਉਹ ਦੋ ਵੀ ਇਹਨਾਂ ਨੇ ਕਹਿ ਸੀ ਕਿ ਉਹ ਚੈਲੰਜ ਹੈਗੇ ਨੇ ਉਹਦੇ ਚ ਉਹ ਤੁਸੀਂ ਯਾਦ ਕਰੋ 66 ਥੀਮਿਸ ਵਰਤਿਆ ਸੀ ਜੀ اور ਉਹਦੇ ਐਨਐਪੈਸ਼ਿੰਗ ਦਾ ਉਹ ਟੂਕੋਕ ਕਰਦੇ ਉਹਨਾਂ ਨੂੰ ਅਲਟੀਮੀਟਲੀ ਰਿਪੋਰਟ ਦੇ ਵਿੱਚ ਉਹ ਪੋਰਸ਼ਨ ਕਰਨਾ ਪੈਣਾ ਹੈ ਇਹਦੀ ਗੱਲ ਕਰਨੀ ਪਈ। ਹੂੰ। ਸੋ ਇੱਕ ਤਾਂ ਇਹ ਪਲਿਸਾ ਪਲਿਸਾ ਫੇਰ ਆਪਾਂ ਇਹ ਮੰਨ ਸਕਦੇ ਆ ਇਹ ਮੰਨ ਸਕਦੇ ਆ ਕਿ ਜਸਟਨ ਟਰੂਡੋ ਹੈ ਜਿਹੜੇ ਉਹ ਪ੍ਰਭਾਵ ਹੇਠ ਸੀਗੇ ਹੁਣ ਤੇ ਪ੍ਰਧਾਨ ਮੰਤਰੀ ਜਿਹੜੇ ਉਹ ਪ੍ਰਭਾਵ ਰਹਿਤ ਨੇ। ਦੇਖੋ ਉਸ ਵੇਲੇ ਉਹ ਤਾਂ ਹੈ ਹੀਗਾ ਪਰ ਜਿਹੜੇ ਬੁਲਾਇਆ ਜਾਂਦਾ ਸੀ ਤੇ ਜਸਟਿਨ ਕਹਿੰਦੇ ਹੋ ਜਿਹੜਾ ਉਹ ਉਹ ਦਵਾਤ ਹੈਗੇ ਪ੍ਰੈਸ਼ਰ ਆ ਜਾਂਦੇ ਹੈ ਜੋ ਉਹਨਾਂ ਦਾ ਫੂਡ ਬੈਂਕ ਦੀ ਪਹੁੰਚੀ ਸੀ ਉਹਨਾਂ ਦੀ ਸੀ ਤੇ ਇਹ ਉਸ ਵੇਲੇ ਤਾਂ ਇਹ ਐਡਿਕਸ਼ਨ ਲੱਗਦੇ ਰਹੇ ਹੈ ਨਾ ਠੀਕ ਹੈ ਸਰ ਤੇ ਉਹ ਉਸ ਵੇਲੇ ਉਹ ਜਿਹੜਾ ਮਾਹੌਲ ਸੀ ਜਿਹੜਾ ਗਵਰਨਮੈਂਟ ਸੀ ਉਹਦੇ ਵਿੱਚ ਉਹਨਾਂ ਨੂੰ ਸਾਬਤ ਲੈਣਾ ਪੈ ਗਿਆ ਇਹਨਾਂ ਦੇ ਪਿੱਛੇ ਹੂੰ ਤੇ ਉਹਨੂੰ ਫਿਰ ਜਿਹੜੀ ਫਿਰ ਰਿਪੋਰਟ 2021 ਦੀ ਹੈ ਜੀ ਇਹ ਰਿਪੋਰਟ ਅੱਜ ਦੀ ਨਹੀਂ ਹੈ ਹਾਂ ਤੇ ਨਹੀਂ ਹੈ ਹਾਂ 2024 ਦਰਬੋਰ ਬਾਹਰ ਹੋਣ ਆਇਆ ਬਿਲਕੁਲ ਠੀਕ ਹੈ ਨਾ ਇਹਦਾ ਮਤਲਬ ਕੀ ਹੈ ਕਿ ਜਿਹੜੀ ਹੈ ਜਉਤ ਦੀ ਇੰਟੈਲੀਜੈਂਸ ਜਿਹੜੀ ਉਹ ਕੰਸਿਸਟੈਂਟ ਹੈਗੀ ਉਹ ਇਸ ਗੱਲ ਤੇ ਇਸ ਗੱਲ ਤੇ ਕੈਨੇਡੀਅਨ ਜਿਹੜੇ ਆ ਜਾਂ ਸੈਪਰੇਟਿਸਟ ਜਿਹੜੇ ਆ ਇੰਡੀਅਨ ਤੋਂ ਜਿਹੜੇ ਫੋਰਸ ਉਹ ਐਕਟਿਵ ਹੈ ਜੇ ਉਹ ਕੈਨੇਡਾ ਦੀ ਧਰਤੀ ਤੇ ਆਪਰੇਟ ਕਰਦੇ ਵਰਸਡੇ ਹੈ ਇਸਨੇ ਤੇ ਇਹਨਾਂ ਉਹ ਛਾਡੇ ਵਾਸਤੇ ਕੰਸਰਨ ਹੈਗਾ ਹਮਮ ਬਲ ਕੈਨੇਡਾ ਦੀ ਏਜੰਸੀਆਂ ਵਾਂਗ ਕੈਨੇਡਾ ਦੇ ਲੋਕ ਸਰਕਾਰ ਵਾਸਤੇ ਇੱਕ ਕੰਸਰਨ ਦਾ ਮੁੱਦਾ ਹੈ ਠੀਕ ਹੈ ਸਰ ਇੱਕ ਸਿੰਗਲ ਦੱਸੋ ਬਲੀ ਸਾਹਿਬ ਜਿਹੜੇ ਆਮ ਪੰਜਾਬੀ ਉੱਥੇ ਰਹਿੰਦੇ ਨੇ ਜਾਂ ਆਮ ਸਿੱਖ ਉੱਥੇ ਰਹਿੰਦੇ ਨੇ ਉਹਨਾਂ ਦਾ ਇਸ ਰਿਪੋਰਟ ਨਾਲ ਕੋਈ ਲੈਣਾ ਦੇਣਾ ਕੋਈ ਫਰਕ ਕੋਈ ਅਸਰ ਪਏਗਾ ਜਾਂ ਨਹੀਂ ਪਏਗਾ ਨਹੀਂ ਵੇਖੋ ਅਸਰ ਆ ਨਹੀਂ ਟੈਂਪਰਾਂ ਦੇ ਨਹੀਂ ਟੈਂਪਰਾਂ ਦੇ ਉੱਥੇ ਡੈਸ਼ਪੋਰਡ ਆ ਜਿਹੜਾ ਹੈ ਜੀ ਉਹਦੇ ਤੇ ਮੈਂ ਹਮੇਸ਼ਾ ਕਹਿੰਦਾ ਕਿ ਟੈਂਪਰਾਂ ਦੇ ਲੋਕ ਨਹੀਂ ਨੇ ਹਮਮ ਠੀਕ ਹੈ ਜਿਹੜੇ ਪਾਕਿਸਤਾਨ ਦੇ ਨਾਂ ਤੇ ਪੋਲਿਟਿਕਸ ਕਰਦੇ ਨੇ ਠੀਕ ਹੈ ਪਾਕਿਸਤਾਨੀ ਨੇ ਪਾਲਿਸ ਵੀ ਬ੍ਰੀਚ ਕਰਦੇ ਨੇ ਤੇ ਪੂਰਾ ਐਂਟੀ ਇੰਡੀਆ ਜਿਹਾ ਹੋ ਪ੍ਰਪਾਗੈਂਡਾ ਕਰਦੇ ਨੇ ਠੀਕ ਹੈ ਉਹ ਉਹਦੇ ਚ ਕਈ ਧੜੇ ਨੇ ਹੈ ਨਾ ਤੇ ਇੱਕ ਜਿਹੜੇ ਹੈਗੇ ਇੱਕ ਵੀ ਜਾਂ ਜਿਹੜੇ ਡੈਸ਼ਬੋਰਡ ਆਈ ਕੇਸ ਹੈਗਾ ਜਿਹੜਾ ਹਿਊਮਨ ਰਾਈਟਸ ਤੇ ਇਸ਼ੂ ਤੇ ਨੂਕੀਦ ਕਰਾਂ ਦੇ ਇਸ਼ੂ ਤੇ ਰਿਐਕਟ ਕਰਦਾ ਬੋਲਦਾ ਪ੍ਰੋਟੈਸਟ ਕਰਦਾ ਤੇ ਗਵਰਨਮੈਂਟ ਆਫ ਇੰਡੀਆ ਜਾਂ ਸਾਡੇ ਇੰਡੀਆ ਦੇ ਗਵਰਨਮੈਂਟ ਇੰਡੀਆ ਚ ਪਿਆਰ ਜਦੋਂ ਕਿ ਹਿਊਮਨ ਰਾਈਟਸ ਦੀ ਵਾਲੀ ਖੁਲਦੀ ਹੈ ਬਿਲਕੁਲ ਨੂਕੀਦ ਰਹਿੰਦੀ ਉਹ ਜਾਂ ਸਿੱਖਾਂ ਨਾਲ ਵੀ ਪਟਾ ਹੁੰਦਾ ਹੈ ਉਹ ਉਸ ਦਲ ਦੇ ਖਿਲਾਫ ਬੋਲਦਾ ਉਹ ਪਾਕਿਸਤਾਨੀ ਨਹੀਂ ਹੈ ਜਾਂ ਖਾਲਿਸਤਾਨ ਦੀ ਗੱਲ ਹੁੰਦਾ ਪਰ ਹਿਊਮਨ ਰਾਈਟਸ ਦੇ ਮਸਲੇ ਆ ਤੇ ਉਹ ਉਹ ਕਹਿੰਨੇ ਗੁੱਸੇ ਹੁੰਦੇ ਨੇ ਬਰਾਉਂਡਰ ਦੇ ਜਾਂ ਇੱਥੇ ਜੋ ਕੁਝ ਗੱਪ ਕੱਲਾ ਹੁੰਦੀ ਸਾਡੇ ਟਿਕਲਿਪੀ ਤੀਜਾ ਇੱਕ ਤਾਂ ਉਹ ਸਿੱਖ ਉਹ ਵੇ ਅਸੀਂ ਸਾਡੀ ਤੀਜਾ ਹੈਗੇ ਜਿਹੜੇ ਆਮ ਐਨ ਆਰ ਆਈ ਹੈਗੇ ਆਮ ਸਿੱਖ ਨੇ ਜਾਂ ਪੰਜਾਬੀ ਦੇ ਕੰਮ ਇੱਥੇ ਨੇ 4 ਔਰ 90% ਉਹ ਹੈਗੇ ਜਿਨ੍ਹਾਂ ਜਿਹੜੇ ਜਿਨ੍ਹਾਂ ਦਾ ਕੋਈ ਇਹ ਇਸ ਦਾ ਇਹ ਨਾਲ ਗੱਲਾਂ ਕਰ ਰਹੀ ਹੁੰਦਾ ਕੋਈ ਫਰਕ ਨਹੀਂ ਪੈਂਦਾ ਕੋਈ ਫਰਕ ਨਹੀਂ ਪੈਂਦਾ ਜੀ ਕਿ ਉਹ ਆਪਣੇ ਲੱਗੇ ਹੋਏ ਨੇ ਨਾਮ ਤੇ ਪੁੱਛਦੇ ਖਾਂਦੇ ਬਲਕਿ ਹੁੰਦੀ ਰਹੀਆਂ ਸੱਟਾਂ ਜਿਹੜੀਆਂ ਇੰਡੀਅਨ ਗਵਰਨਮੈਂਟ ਦੀਆਂ ਏਜੰਸੀਆਂ ਮੈਂ ਅੱਗੇ ਵੀ ਕੀ ਗੱਲ ਹੁੰਦੀ ਹੈ ਹਾਂ ਕਿ ਉਹ ਜਿਹੜੇ ਜਿਹੜੇ ਹਿਊਮਨਾਈਜ਼ ਤੇ ਜਿਹੜੇ ਸੋਸ਼ਲ ਇਸ਼ੂਸ ਤੇ ਰੈਕਟ ਕਰਦੇ ਨੇ ਉਹਨਾਂ ਨੂੰ ਵੀ ਅਸੀਂ ਐਂਡੀਆ ਸਮਝ ਲੈਂਦੇ ਆ ਉਹਨਾਂ ਦੇ ਵੀਜ਼ੇ ਬੰਦ ਕਰ ਦੇ ਲੋ ਵੀ ਐਸ ਵੀ ਬੰਦ ਕਰ ਦੇ ਤੇ ਉਹ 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 ਉਹਨਾਂ ਨੂੰ ਖਾਲਤ ਨਹੀਂ ਇਹਨਾਂ ਜੋੜ ਦੇ ਲਈ ਜਾਂ ਵੀਜ਼ੇ ਬੰਦ ਨਾ ਦੇਖੋ ਉੱਥੇ ਜਿਹੜੀ ਉਹ ਗੱਲ ਕਿ ਉਹ ਤੇ ਜਦੋਂ ਇਹ ਲਾਜਿਕ ਦਿੱਤਾ ਜਾਂਦਾ ਸੀ ਕੈਨੇਡੀਅਨ ਗਵਰਨਮੈਂਟ ਵੱਲੋਂ ਜੀ ਜਦੋਂ ਇੰਡੀਆ ਗਵਰਨਮੈਂਟ ਕਰਦੀ ਹੈ ਕਿ ਅੱਜ ਕਿਹੜੇ ਪੀਅਰ ਤੇ ਕਾਲਸਟਕ ਦੇ ਨਾਲ ਤਾਂ ਵੀ ਇੱਕ ਦਾ ਫਰੀडम ਹੈ ਹਮ ਰਾਈਟ ਆਫ ਫਰੀडम ਹੁੰਦਾ ਤੇ ਹੱਕ ਕਹਿਣ ਦਾ ਬੁਲੰਦ ਜੀ ਉਹ ਗਏ ਪਰ ਜਦੋਂ ਇਹ ਹੁੰਦਾ ਕਿ ਕੁਝ ਅਸੀਂ ਰਲਗੱਡ ਕਰ ਦਿੰਦੇ ਆਂ ਨਾ ਹਸਤਾਨੀਆ ਨਾਲ ਉਹ ਉਹਨਾਂ ਨੂੰ ਲਿਜਿਟਿਮੇਸੀ ਮਿਲ ਜਾਂਦੀ ਹੈ ਹਮਮ ਉਹ ਇੱਕ ਤਾਂ ਇੱਕ ਗਲਤੀ ਨਹੀਂ ਕਰਦੇ ਜਿਹੜੇ ਕਹਿੰਦੇ ਆਂ ਕਿ ਹਾਲਸਤਾਨੀਆ ਦਾ ਅਜੰਡਾ ਹੈ ਉਹਦਾ ਕੀ ਤਾਂ ਉਹਨਾਂ ਦਾ ਫ੍ਰੀडम ਦਾ ਸਪਰੀਚ ਦਾ ਰਾਈਟ ਹੈ ਹਮ ਪਰ ਜਿੱਥੇ ਮਸਲਾ ਇਹ ਜਦੋਂ ਵਾਲੰਟਸ ਨਹੀਂ ਆਉਂਦਾ ਹਮ ਵਾਲੰਟਸ ਨੂੰ ਹਮਾਇਤ ਕਰਨ ਦਾ ਵਾਲੰਟਸ ਨੂੰ ਪ੍ਰੀਜ਼ ਕਰਨ ਦਾ ਜਾਂ ਫੰਡਿੰਗ ਦਾ ਕੀ ਦਾ ਮੈਂਸ਼ਨ ਸੀਸ ਨੇ ਕੀਤਾ ਹਮ ਤੇ ਤੁਸੀਂ ਜਦੋਂ ਮੁਲਕ ਨੂੰ ਤੋੜਨ ਦੀ ਗੱਲ ਕਰਦੇ ਹੋ ਕਿਸੇ ਨੂੰ ਹੂੰ ਕਿਸੇ ਇਹ ਕਰਦਾ ਹੈ ਇਹ ਤਾਂ ਮੁਲਕ ਨੂੰ ਛੋਟੇ ਕਰਨੇ ਆ ਹੂੰ ਸੋਪਰੇਟ ਕਰਨਾ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ ਹੂੰ ਤਾਂ ਫਿਰ ਉੱਥੇ ਫਿਰ ਉਹ ਜਿਹੜਾ ਮਸਲਾ ਫਿਰ ਉਹ ਕਨਸਰਨ ਹੋ ਜਾਂਦਾ ਉਹ ਕਨਸਰਨ ਦਾ ਮਸਲਾ ਹੋ ਜਾਂਦਾ ਸਰ ਇੱਕ ਗੱਲ ਦੱਸਿਓ ਬਲੀ ਸਾਹਿਬ ਹੁਣ ਜਿਹੜਾ ਪ੍ਰਧਾਨ ਮੰਤਰੀ ਦਾ ਇਹ ਦੌਰਾ ਹੈ ਪਿੱਛੇ ਤੋਂ ਦੌਰਾਨ ਆਪਾਂ ਲਗਾਤਾਰ ਦੇਖਿਆ ਕਿ ਕਿਸ ਪੀਕ ਤੱਕ ਇਹ ਗੱਲਬਾਤ ਪਹੁੰਚ ਗਈ ਸੀ ਡਿਪਲੋਮੈਟ ਵਾਪਸ ਭੇਜੇਗੇ ਗੱਲਬਾਤ ਬੰਦ ਹੋ ਗਈ ਇੱਥੋਂ ਤੱਕ ਵੀ ਕਿਹਾ ਗਿਆ ਕਿ ਹੁਣ ਪੰਜਾਬ ਦਾ ਜਾਂ ਭਾਰਤ ਦਾ ਸਟੂਡੈਂਟ ਜਿਹੜਾ ਉੱਥੇ ਨਹੀਂ ਜਾ ਸਕੇਗਾ ਨਾ ਉੱਥੇ ਹਾਲਾਤ ਠੀਕ ਨਹੀਂ ਇਹ ਫੇਰੀ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ ਤੁਹਾਨੂੰ ਲੱਗਦਾ ਕਿ ਹਾਲਾਤਾਂ 'ਚ ਕੋਈ ਸੁਧਾਰ ਹੋਊਗਾ ਦੇਖੋ ਫੇਰੀ ਇਹ ਬਹੁਤ ਅਹਿਮ ਹੈ ਕਿ ਇਸ ਦਾ ਫੇਰੀ ਦਾ ਵਿਰੋਧ ਹੋਇਆ ਹੂੰ ਬਹੁਤ ਵਰਤਨਾ ਦੇ ਐਮਫਨੀ ਕੁਝ ਵਿਰੋਧ ਕੀਤਾ ਹੂੰ ਡਬਲਯੂਓਸੀ ਨੇ ਵਿਰੋਧ ਐਂਟੀਪੀ ਨੇ ਵਿਰੋਧ ਦਾ ਹਾਲਸਨੀ ਤੇ ਰਹਿਣੇ ਕੀਤਾ ਜਿਹੜੇ ਇੰਡੀਆ ਲੋਕ ਜਿਹੜੇ ਸੀ ਉਹਨਾਂ ਨੇ ਵਿਰੋਧ ਕੀਤਾ ਪਰ ਪਰ ਇਹ ਸਾਰੀਆਂ ਗੱਲਾਂ ਨੂੰ ਅਜ਼ਰੂਰ ਕਰਕੇ ਸਾਰੀਆਂ ਗੱਲਾਂ ਨੂੰ ਦੇ ਬਾਵਜੂਦ ਜਿਹੜਾ ਪ੍ਰਾਈਮ ਮਿਨਿਸਟਰ ਹੈ ਉਹਨੇ ਆਪਣੇ ਮੋਦੀ ਦੇ ਸੱਦੇ ਨੂੰ ਜਸਟੀਫਾਈ ਕੀਤਾ ਜੈਫਰ ਹੈ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸਕਿਉਰਿਟੀ ਕੰਸਰਨ ਨੇ ਉਹ ਭਾਵੇਂ ਨਿਜਰ ਦਾ ਬਾਰਡਰ ਸੀ ਜਾਂ ਫੋਰਨ ਇੰਟਰਫੇਸ ਦਾ ਵਨ ਲੈ ਜੋ ਵੀ ਨਿਜਠੇ ਜਾਣਗੇ ਉਹਨਾਂ ਦਾ ਇਸੇ ਵੱਖਰਾ ਮੈਕੈਨਿਜ਼ਮ ਹੋਏਗਾ ਦੋਨੇ ਮੁਲਕ ਸਹਿਮਤ ਹੋਇਆ ਹੈ ਕਿ ਜਿਹੜੇ ਏ ਸੇਅਰ ਕਰਨਾ ਸੀ ਇੰਟਰਫੇਸ ਦੇ ਪਰਮਾਤਮਕ ਉਹਨਾਂ ਨੇ ਛੱਡਿਆ ਨਹੀਂ ਉਹ ਮਸਲਾ ਬਿਲਕੁਲ ਠੀਕ ਹੈ ਪਰ ਉਹਨਾਂ ਨੇ ਕਿਹਾ ਕਿ ਜਿਹੜਾ ਇਸ ਵਾਲੇ ਗਲੋਬਲ ਸਿਸਟਮ ਐ ਅਕਾਊਂਟਿੰਗ ਦਾ ਸਿਸਟਮ ਹੈ ਉਹਦੇ ਜਿ세 ਇੰਡੀਆ ਨੂੰ ਇਗਨੋਰ ਨਹੀਂ ਕਰ ਸਕਦੇ ਉਹ ਨਾਲ ਨਹੀਂ ਕਰ ਸਕਦੇ ਹੂੰ ਤੇ ਤੁਸੀਂ ਲੱਕੋ ਮੈਂ ਤੁਹਾਨੂੰ ਕੱਲ ਮੈਂ ਪਰਸੋਂ ਮੈਂ ਉਦਯਲ ਦਸਾਂਗ ਫਰਮੀ ਆਪੇ ਟਿਸ਼ਨ ਹੈ ਜੀ ਉਹਨੇ ਇੱਕ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਜਿਹੜਾ ਹੈ ਉਹ ਮੰਨੇ ਉਹਨਾਂ ਦੀ ਪਾਲਿਸੀ ਕੀ ਹੈ ਹੁਣ ਕਹਿੰਦੇ ਜਿਹੜੀ ਡੋਮੈਸਟਿਕ ਪੋਲਿਟਿਕਸ ਹੈ ਉਹ ਸਾਡੇ ਨੈਸ਼ਨਲ ਇੰਟਰਸਟ ਤੇ ਸਾਡੀ ਫੋਰਨ ਪੋਲਿਸੀ ਤੇ ਅਸਰ ਨਹੀਂ ਆਵੀਨੀ ਹੁਣ ਜਾਈਦੀ ਇਹ ਪਾਲਿਸੀ ਮਾਰਕ ਟਾਰਨ ਨੇ ਪੜਾਈ ਦੋਮੈਸਟਿਕ ਪੋਲਿਟਿਕਸ ਜਿਹੜੀ ਐਜਾ ਬੋਟ ਬੈਂਕ ਜਿਹੜਾ ਉੱਥੇ ਵਿਰੋਧ ਹੋ ਰਿਹਾ ਹੈ ਉਹਨਾਂ ਦੇ ਉਹਨਾਂ ਦੇ ਆਪਣੇ ਇੰਟਰਸਟ ਨੇ ਇੱਕ ਸੈਕਸ਼ਨ ਦੇ ਇੰਟਰਸਟ ਨੇ ਹੋ ਹਮ ਕਿੰਨੇ ਪਰਸੈਂਟ ਵਾਧੀ ਹੈ ਸਿੱਖਿਆ ਦੀ ਹਮ 2% ਜੀ ਕਮੇਟਾ ਦੇ ਵਿੱਚ ਬਿਲਕੁਲ ਹੋਰ ਕਿੰਨੇ ਕਮੇਟੀਆਂ ਰਹੀਆਂ ਕਿੰਨੇ ਲੋਕਾਂ ਨੇ ਇਹ ਹੋਰ ਸਾਰੇ ਤੇ ਉਹ ਸਿਰਫ ਉਸ ਜਿਹੜੇ ਲੋਕ ਵਿਰੋਧਾ ਉਹਨਾਂ ਦਾ ਜਿਹੜਾ ਇੰਟਰਸਟ ਹੈ ਉਹ ਨੈਸ਼ਨਲ ਇੰਟਰਸਟ ਤੋਂ ਉੱਪਰ ਨਹੀਂ ਹੋ ਸਕਦਾ ਇਸ ਜਿਹੜੀ ਫਾਰਨ ਪੋਲਿਸੀ ਆ ਉਹ ਲੈਜੈਂਡ ਬੇਸਡ ਨੂੰ ਲੈ ਕੇ ਚਲਾਈ ਜਾਂਦੀ ਐ ਬਿਲਕੁਲ ਠੀਕ ਹੈ ਸਾਰੇ ਮੁਲਕਾਂ ਦੇ ਮਾਰਕੀਟ ਕੈਪ ਨੇ ਅਨੁਸਾਰ ਹੈ ਹਾਂ ਉਹ ਸਾਰੇ ਮੁਲਕ ਲਈ ਹੈ ਭਾਰਤ ਇੱਕ ਬਹੁਤ ਵੱਡੀ ਸਪਲਾਈ ਚੇਨ ਦਾ ਹਿੱਸਾ ਹੈਗਾ ਇੰਟਾਇਰ ਹਾਂ ਹਾਂ ਵਰਲਡ ਇਕਨੋਮੀ ਦਾ ਇੱਕ ਬਹੁਤ ਔੜੇ ਤਾਕੀ ਇਕਨੋਮਿਕ ਫੋਰਸ ਬਣ ਗਿਆ ਹੈ ਤੇ ਉਹਨੂੰ ਅਸੀਂ ਨੈਗਲੈਕਟ ਉਹਨਾਂ ਨੂੰ ਜਸਟੀਫਾਈ ਕੀਤਾ ਹੈ ਇਸ ਗੱਲ ਜੀ ਬਿਲਕੁਲ ਬਲੀ ਸਾਹਿਬ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਬਹੁਤ ਬਹੁਤ ਧੰਨਵਾਦ ਫਿਲਹਾਲ ਇਸ ਤਮਾਮ ਜਾਣਕਾਰੀ ਦੇ ਲਈ ਸੋ ਮੁੱਖੀ ਗੱਲ ਇਹ ਹੈ ਕਿ ਭਾਵੇਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਇਸ ਵਕਤ ਕੈਨੇਡਾ ਦੇ ਦੌਰੇ ਤੇ ਨੇ ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਨੇ ਕਿ ਭਾਰਤ ਤੇ ਕੈਨੇਡਾ ਦੇ ਜਿਹੜੇ ਸਬੰਧ ਨੇ ਉਹ ਸੁਧਰਣਗੇ ਪਰ ਜਿਹੜੀ ਗੱਲ ਦਾ ਦਾਵਾ ਲਗਾਤਾਰ ਭਾਰਤੀ ਸਰਕਾਰ ਕਰਦੀ ਰਹੀ ਹੈ ਕਿ ਜਿਹੜੀ ਕੈਨੇਡਾ ਦੀ ਧਰਤੀ ਹੈ ਉਹ ਭਾਰਤ ਦੇ ਖਿਲਾਫ ਵਰਤੀ ਜਾ ਰਹੀ ਹੈ ਉਸ ਨੂੰ ਉਹਨਾਂ ਦੀ ਏਜੰਸੀ ਨੇ ਹੁਣ ਖੁਦ ਵੀ ਮੰਨ ਲਿਆ ਹੈ